ਇਹ ਆ ਹੈ ਜੀ ਕੀੜਾ, ਦੇਖੋ ਚਮਕ ਗਿਆ ਜੀ। ਇਹ ਆ ਦੇਖੋ, ਇਹ ਆ ਦੇਖੋ, ਇਹ ਹੈ ਆਹ ਸੁੰਡ ਹੈ ਜੀ, ਇਹਨੂੰ ਕਹਿੰਦੇ ਨੇ ਗੋਬ ਦਾ ਕੀੜਾ ਪੈ ਗਿਆ ਜੀ, ਇਹ ਕਣਕਾਂ ਨੂੰ ਪੈ ਗਿਆ। ਆਹ ਕਣਕ ਸਾਈਡ ਤੋਂ ਫੁੱਟਣ ਵੀ ਲੱਗੀ ਜੀ, ਜਿੱਥੋਂ ਇਹਨੇ ਆ ਸੈਂਟਰ ਖਾ ਲਿਆ। ਦੇਖੋ ਇਹ ਆਹ ਸੈਂਟਰ ਦੀ, ਇਹਦਾ ਆਹ ਸੈਂਟਰ ਦੀ ਆਹ ਖਾ ਲਿਆ, ਇਹ ਆਹ ਸਾਈਡ ਤੋਂ ਫਟਾਰਾ ਕਰਨ ਲੱਗ ਗਿਆ ਜੀ ਇਹ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਆਹ ਨਵੀਂ ਵਿਪਤਾ ਨੇ ਘੇਰ ਲਏ ਕਿਸਾਨ ਵੀਰੋ। ਇੱਕ ਸੁਪਰ ਸੀਡਰ ਨਾਲ ਐਤਕੀ ਪਹਿਲੀ ਵਾਰ ਕੀੜਾ ਪਿਆ ਜੀ ਸਾਡੇ। ਆਹ ਦਵਾਈ ਕਰ ਰਹੇ ਹਾਂ ਜੀ। ਪਹਿਲਾਂ ਸਾਨੂੰ ਐਂ ਦੀ ਵੀ ਕਿਹੜਾ ਕੀੜਾ ਪਊਗਾ, ਕਦੇ ਪਿਆ ਨਹੀਂ ਤੀ, ਇਸ ਕਰਕੇ ਹੁਣ ਸਪਰੇਅ ਕਰ ਰਹੇ ਹਾਂ ਜੀ ਢੋਲੀਆਂ ਨਾਲ। ਇੰਨਾ ਸ਼ੁਕਰ ਅਸੀਂ ਨੇ ਸੁਪਰ ਸੀਡਰ ਨਾਲ ਬੀਜੀ, ਉਹ 1.5 ਏਕੜ ਹੈ ਜੀ, ਬਾਕੀ ਅਸੀਂ ਤੱਪੜ ਵਾਲੀ ਡਰਿੱਲ ਟਪਾਤੀ, ਉਹਦੇ ਨਾਲ ਬੀਜੀ ਹੈ ਜੀ, ਬਿਜਾਈ ਕਰੀ ਹੈ। ਇਹ ਆ ਦੇਖੋ ਜੀ, ਹੁਣ ਢੋਲੀਆਂ ਨਾਲ ਕਰਨੇ ਆ ਸਪਰੇਅ ਕਿਸਾਨ ਵੀਰੋ। ਇਹ ਗੌਰਮੈਂਟ ਕਹਿੰਦੀ ਹੈ ਸੁਪਰ ਸੀਡਰ ਸਬਸਿਡੀ ਦੇ ਦੇ, ਤੇ ਆਹ ਲਓ ਜੀ ਸੁਪਰ ਸੀਡਰ ਨਾਲ ਬੀਜੋ। ਕਿਸਾਨ ਵੀਰੋ ਕਹਿੰਦੇ ਹੋ ਕੀੜਾ ਨਹੀਂ ਪੈਂਦਾ, ਸਾਨੂੰ ਵੀ ਐਂ ਤੀ ਵੀ ਕੀੜਾ ਤਾਂ ਉਹੀ ਲੋਕ ਕਹੀ ਜਾਂਦੇ ਨੇ ਵੀ ਪੈਂਦਾ ਨਹੀਂ, ਇਹ ਕੀ ਪਤਾ ਲੱਗਿਆ ਜੀ ਵੀ ਸਾਡੇ ਵੀ ਕੀੜਾ ਆ ਗਿਆ। ਨਹੀਂ ਹਾਂਜੀ, ਆਹ ਦਵਾਈ ਹੈ ਜੀ ਅਟੈਕ ਪਲੱਸ। ਆਹ ਦੇਖੋ ਜੀ, ਇਹਦਾ ਸਾਲਟ ਦੇਖ ਲਓ ਤੁਸੀਂ। ਆਹ ਅੱਛਾ ਜੀ, ਇਹ ਅਸੀਂ ਪਾਉਂਦੇ ਹਾਂ ਜੀ ਇੱਕ ਢੋਲੀ ਦੇ ਵਿੱਚ 50 ਗ੍ਰਾਮ, ਇਹ 20 ml ਦਾ ਜੀ। ਦੋ ਪਹਿਲਾਂ ਇੱਕ ਪੈ ਗਿਆ ਜੀ, ਇੱਕ ਹੋਰ ਪਾਉਂਦੇ ਹਾਂ, ਅੱਧਾ ਕੁ ਹੋਰ ਪਾ ਦਾਂਗੇ। ਇਹ ਆਹ ਲਓ ਜੀ, ਇਹ 6 ਢੋਲੀਆਂ ਤਕਰੀਬਨ ਕਿੱਲੇ 'ਤੇ ਕਰ ਦਾਂਗੇ ਜੀ। ਕੰਟਰੋਲ ਕਰਦੀ ਹੈ ਜੀ ਕੀੜੇ ਨੂੰ ਇਹ ਦਵਾਈ ਵਧੀਆ। ਜੇ ਆਪਾਂ ਛਿੱਟੇ ਨਾਲ ਪਾਈਏ ਤੇ 505 ਵੀ ਵਧੀਆ ਕੰਮ ਕਰਦੀ ਹੈ ਜੀ। ਹਾਂਜੀ ਕਿਸਾਨ ਵੀਰੋ, ਆਹ ਦੇਖੋ ਜੀ, ਸ਼ਾਮ ਦਾ ਟਾਈਮ ਹੋ ਰਿਹਾ ਹੈ, ਬਸ ਢੋਲੀ ਆਹੀ ਕੱਢਾਂਗੇ ਜੀ, ਜਿਹੜਾ ਰਹਿ ਜੂਗੀ ਦੋ ਢੋਲੀਆਂ ਸਵੇਰੇ ਕੱਢਾਂਗੇ ਜੀ, ਕਿਉਂ ਫਿਰ ਹੋਰ ਵੀ ਕੰਮ ਕਰਨਾ ਜੀ। ਇਹ ਆਹ ਆ ਗਈ ਜੀ ਆਪਣੀ ਨਿਸ਼ਾਨੀ, ਇਹ ਫਾਂਟ ਰਹਿ ਗਈ ਤੀ ਜੀ ਇਹ ਚੋਂ ਇੰਨੀ ਕੁ ਅੱਗੇ। ਆਹ ਦੇਖੋ ਜੀ, ਇਸ ਤਰ੍ਹਾਂ ਥੋੜ੍ਹਾ ਜਿਹਾ ਸਲੋ ਚੱਲਣਾ ਪਊਗਾ ਜੀ, ਕਿਉਂ ਇਹ ਆਹ ਦੇਖੋ ਜੀ ਕੀੜਾ ਪੈ ਰਿਹਾ। ਆਹ ਦੇਖੋ, ਆਹ ਪੀਲੀ ਪੀਲੀ ਹੋ ਰਹੀ ਹੈ ਜਿਹੜੀ, ਜਮਾਂ ਡਾਊਨ ਹੋ ਰਹੀ ਹੈ, ਇਹ ਹੈ ਜੀ ਕੀੜਾ ਪਿਆ ਹੋਇਆ। ਅਸੀਂ ਕੱਢ ਕੱਢ ਕੇ ਦੇਖਿਆ ਜੀ, ਚਿੱਟਾ ਭੂਰੇ ਜਿਹੇ ਰੰਗ ਦਾ ਮੂੰਹ ਇਹਦਾ, ਸੁੰਡ ਹੁੰਦਾ ਜੀ ਇਹ ਸੁੰਡ। ਇਹ ਬਸ ਖਾ ਲਿਆ ਗੋਬ ਨੂੰ, ਖਾ ਕੇ ਵਿੱਚ ਵੜ ਕੇ ਬਹਿ ਜਾਂਦਾ, ਅੱਗੇ ਚਲਿਆ ਜਾਂਦਾ ਉਹ ਪੇਡੇ ਨੂੰ ਖਾ ਖਤਮ ਕਰਕੇ ਫਿਰ ਇਹ ਅੱਗੇ। ਆ ਦੇਖੋ ਡੈਡੀਆਂ ਡੈਡੀਆਂ ਜ਼ਿਆਦੇ ਹੈ ਜੀ। ਆਹ ਦੇਖੋ, ਆਹ ਡੈਡੀ ਖਤਮ ਕਰਤੀ ਜਮਾ, ਅੱਗੇ ਬਿਲਕੁਲ ਠੀਕ ਹੈ ਜੀ।
ਇਹ ਡੈਡੀਆਂ ਡੈਡੀ ਹੈ। ਇਹ ਅਸੀਂ ਸਾਰੀ ਤੇ ਹੁਣ ਇੱਧਰੋਂ ਕਰਾਂਗੇ ਜੀ ਇਹਨੂੰ ਸਪਰੇਅ। 1.5 ਕਿੱਲੇ ਨੂੰ ਇੱਥੋਂ ਕੱਢ ਲਿਆ ਜੀ ਅਸੀਂ, ਅੱਧੇ ਕਿੱਲੇ ਦਾ ਲਗਭਗ ਰਹਿ ਗਿਆ ਜੀ ਸਾਡਾ। ਇੱਧਰੋਂ ਫਾਂਟ ਛੇੜਾਂਗੇ ਜੀ, ਫਿਰ ਫਾਂਟਾਂ ਨਾਲ ਤਕਰੀਬਨ ਜ਼ਿਆਦਾ ਚੌੜੀ ਫਾਂਟ ਨਹੀਂ ਲੈਂਦੇ ਜੀ, ਇੱਕ ਸੁਪਰ ਸੀਡਰ ਦਾ ਇੱਕੇ ਗੇੜਾ ਲਿਜਾਂਦੇ ਹਾਂ, ਕਿਉਂ ਫਿਰ ਸਾਰਾ ਬੂਟਾ ਜਿਹੜਾ ਗਿੱਲਾ ਹੋ ਜਾਂਦਾ, ਬੂਟਾ ਗਿੱਲਾ ਹੋ ਜਾਂਦਾ, ਧਰਤੀ ਵੀ ਗਿੱਲੀ ਹੋ ਜਾਂਦੀ ਹੈ ਜੀ। ਕਿੱਲੇ ਦੇ ਵਿੱਚ ਕਮ ਸੇ ਕਮ 8 ਢੋਲੀਆਂ ਪੈਣੀਆਂ ਚਾਹੀਦੀਆਂ ਨੇ ਜੀ, ਫੇਰ ਜਾ ਕੇ ਇਹ ਕੰਟਰੋਲ ਹੁੰਦਾ। ਜੇ ਕਹੀਏ ਆਪਾਂ ਚਾਰ ਢੋਲੀਆਂ ਨਾਲ, ਚਾਰ ਢੋਲੀਆਂ ਨਾਲ ਨਹੀਂ ਇਹ ਕਵਰ ਹੁੰਦਾ ਜੀ, ਕਿਉਂਕਿ ਇਹ ਵਿੱਚ ਬੈਠਾ ਹੈ, ਜਦੋਂ ਤੱਕ ਇਹ ਗਿੱਲਾ ਨਹੀਂ ਹੁੰਦਾ ਬੂਟਾ ਉਦੋਂ ਤੱਕ ਇਹ ਮਤਲਬ ਕੰਟਰੋਲ ਨਹੀਂ ਕਰਦੀ ਦਵਾਈ। ਕਈ ਕਿਸਾਨ ਵੀਰ ਮੇਰੇ ਜਲਦਬਾਜ਼ੀ ਕਰ ਜਾਂਦੇ ਨੇ, ਪਾਣੀ ਘੱਟ ਲਾਉਂਦੇ ਨੇ। ਇਹ ਚੀਜ਼ਾਂ ਵਾਸਤੇ ਪਾਣੀ ਜ਼ਰੂਰੀ ਹੈ ਜੀ, ਕਿਉਂਕਿ ਬੂਟੇ ਦੇ ਵਿਚਾਲੇ ਵੱਢ ਰਿਹਾ ਤਾਂ ਜਿਹੜਾ ਤਣਾ ਹੈ, ਤਣੇ ਦੇ ਵਿਚਾਲੇ ਵੱਢ ਰਿਹਾ, ਉਹਨੂੰ ਕੰਟਰੋਲ ਕਰਨ ਵਾਸਤੇ ਜਦੋਂ ਤੱਕ ਬੂਟੇ 'ਤੇ ਦਵਾਈ ਨਹੀਂ ਚੰਗੀ ਤਰ੍ਹਾਂ ਪੈਂਦੀ। ਆਹ ਦੇਖੋ, ਅਸੀਂ ਇੱਕੇ ਸੁਪਰ ਸੀਡਰ ਦਾ ਗੇੜਾ ਲਿਜਾਂਦੇ ਹਾਂ ਇੱਕ ਵੈਲ 'ਚ, ਐਦੂ ਵੱਧ ਨਹੀਂ ਲਿਜਾਂਦੇ। ਹੁਣ ਕਈ ਕਿਸਾਨ ਵੀਰ ਕੀ ਕਰਦੇ ਨੇ, ਇਸ ਤਰ੍ਹਾਂ ਕਰ ਲੈਂਦੇ ਨੇ ਨਿਊਜ਼ਲਾ ਇਸ ਤਰ੍ਹਾਂ। ਇਹਦਾ ਕੀ ਫਾਇਦਾ ਜੀ? ਇਹਦਾ ਪੱਤਿਆਂ 'ਤੇ ਪੈ ਗਿਆ, ਕੀੜਾ ਤਾਂ ਥੱਲੇ ਹੈ ਜੀ। ਇਸ ਤਰ੍ਹਾਂ ਨਿਊਜ਼ਲ ਦਾ ਮੂੰਹ ਨੀਚੇ ਰੱਖੋ ਜੀ, ਧਰਤੀ ਤੋਂ ਇੱਕ ਸਮਾਨ ਬਸ ਫੁੱਟ 1.5 ਫੁੱਟ ਦੀ ਦੂਰੀ 'ਤੇ ਧਰਤੀ ਤੋਂ ਨਿਊਜ਼ਲ ਰੱਖੋ। ਅਤੇ ਆਹ ਗੋਲ ਨਿਊਜ਼ਲ ਹੈ ਜਿਹੜੀ ਫਲੱਟ, ਇਹ ਵਰਤੋ ਜੀ। ਕਈ ਵੀਰ ਮੇਰੇ ਕਿਸਾਨ ਵੀਰ ਅੱਜ ਕੱਲ੍ਹ ਆ ਕੇ ਕੱਟ ਵਾਲੀ ਨਿਊਜ਼ਲ ਵਰਤਦੇ, ਕੱਟ ਵਾਲੀ ਤਾਂ ਨਦੀਨਾਂ ਵਾਸਤੇ ਬਣੀ ਹੈ ਜੀ, ਕਿਉਂਕਿ ਨਦੀਨ ਦੇ ਪੱਤੇ 'ਤੇ ਪਾਣੀ ਪੈਣਾ ਚਾਹੀਦਾ। ਇਹ ਤਾਂ ਆਪਾਂ ਨੂੰ ਜੜ 'ਤੇ ਤਣੇ 'ਤੇ। ਆ ਦੇਖੋ, ਜਿੱਥੇ ਪਰਾਲ ਜ਼ਿਆਦੇ ਹੈ ਉੱਥੇ ਸਾਰੀ ਕਣਕ ਖਤਮ ਕਰਤੀ ਜੀ। ਇਹ ਕੀ ਕਿਸਾਨ ਵੀਰੋ ਜ਼ਿਆਦੇ, ਬਹੁਤ ਜ਼ਿਆਦਾ ਗਿਣਤੀ 'ਚ ਪਿਆ ਜੀ ਕੀੜਾ ਇਹ। ਪਹਿਲਾਂ ਸਾਡੇ 4 ਸਾਲ ਹੋ ਗਏ ਤੇ ਸਾਨੂੰ ਬੀਜਦਿਆਂ ਨੂੰ ਕਦੇ ਵੀ ਕੀੜਾ ਨਹੀਂ ਪਿਆ ਜੀ, ਕਦੇ ਸਮੱਸਿਆ ਨਹੀਂ ਆਈ, ਨਾ ਅਸੀਂ ਕਦੇ ਕਲੋਰੋ ਪਾਈ, ਨਾ ਕੋਈ ਬੀਜ ਦੇ ਵਿੱਚ ਦਵਾਈ ਲਾਈ। ਬਸ ਬੀਜ ਸੋਧਣ ਵਾਲੀ ਜ਼ਰੂਰ ਲਾ ਦਿੰਦੇ ਹਾਂ, ਕੁੰਗੀ ਵਗੈਰਾ ਦੀ ਦਵਾਈ। ਇਹ ਨਹੀਂ ਅਸੀਂ ਜੀ ਪਾਈ ਕਦੇ, ਜਿਹੜੀ ਇਹ ਕੀਟਨਾਸ਼ਕ ਹੈ ਕਲੋਰੋਪੈਰੀਫਾਸ ਜਾਂ 505, ਇਹ ਦਵਾਈਆਂ ਨਹੀਂ ਅਸੀਂ ਕਦੇ ਲਾਈਆਂ ਜੀ। ਕਿਉਂ ਪਹਿਲਾਂ ਲਾਇਆ ਕਰਦੇ, ਕਈ ਵਾਰ ਲੇਟ ਹੋ ਜਾਂਦੀ, ਉਦੋਂ ਚਿੜੀਆਂ ਜ਼ਿਆਦਾ ਹੋਇਆ ਕਰਦੀਆਂ, ਚਿੜੀਆਂ ਕਾਂ ਉਹ ਕੱਢ ਲੈਂਦੇ ਤੇ ਉਹਨਾਂ ਦੇ ਮਾਰੇ ਤਾਂ ਲਾਇਆ ਕਰਦੇ। ਹੁਣ ਤਾਂ ਕੋਈ ਸਮੱਸਿਆ ਨਹੀਂ ਰਹੀ ਜੀ। ਆਹ ਡਰਿੱਲਾਂ ਆ ਗਈਆਂ ਤੱਪੜ ਵਾਲੀਆਂ, ਦਾਣੇ ਉੱਤੇ ਹੀ ਪੈ ਰਹਿੰਦੇ ਨੇ, ਨਾਲੇ ਕੋਈ ਜਾਨਵਰ ਨਹੀਂ ਇਹਨਾਂ ਨੂੰ ਛੇੜਦਾ। ਮਾੜਾ ਮੋਟਾ ਚੂਹਾ ਫਰੋਲਿਆ ਕਰਦਾ, ਉਹ ਚੂਹੇ ਵੀ ਘੱਟ ਗਏ ਜੀ, ਕਿਉਂ ਇੱਧਰੋਂ ਸਾਡੇ ਏਰੀਏ 'ਚ ਥੋੜ੍ਹਾ ਜਿਹਾ ਫਲੱਡ ਆਉਂਦਾ ਜੀ, ਪਾਣੀ ਆਪਣਾ, ਇਹ ਪਾਣੀ ਦੇ ਕਾਰਨ ਚੂਹੇ ਵੀ ਘੱਟ ਰਹੇ ਨੇ। ਪਹਿਲਾਂ ਬਹੁਤ ਜ਼ਿਆਦਾ ਚੂਹਾ ਹੋਇਆ ਕਰਦਾ ਜੀ, ਉਹ ਵੀ ਕੱਟਦਾ ਸੀ ਕਣਕ ਨੂੰ ਬਹੁਤ। ਪਰ ਆਹ ਨਵਾਂ ਆ ਗਿਆ ਜਿਹੜਾ ਨਵਾਂ ਸੁੰਡ, ਇਹਨੇ ਬਹੁਤ ਕਿਸਾਨ ਵਿਪਤਾ 'ਚ ਪਾਤੀ।
ਕਈ ਬੂਟੇ ਤਾਂ ਕਿਸਾਨ ਵੀਰੋ ਉੱਤੋਂ ਕੀੜੇ ਨੇ ਖਾ ਰੱਖੇ ਨੇ, ਅਸੀਂ ਨੇ ਪੱਟ ਕੇ ਦੇਖੇ ਸਾਈਡ ਤੋਂ ਜਿਹਦੀ ਜੜ ਸਹੀ ਹੈ ਉਹ ਸਾਈਡ ਤੋਂ ਉਸਨੇ ਫਟਾਰ ਕਰ ਲਈ ਜੀ ਸਾਈਡ ਤੋਂ। ਜਿਵੇਂ ਆਪਣੇ ਕਣਸੂਆ ਪਏ ਤੋਂ ਬਾਅਦ ਚਰੀ ਫੁੱਟਿਆਂ ਦੀ ਹੈ, ਕਈ ਬੂਟੇ ਤਾਂ ਅਸੀਂ ਲਗਾਤਾਰ ਦੇਖੇ ਨੇ ਜੀ ਐਸੇ ਤਰ੍ਹਾਂ ਹੀ ਫੁੱਟ ਰਹੇ ਨੇ। ਪਰ ਪਹਿਲਾਂ ਅਸੀਂ ਨੇ ਇਹਦਾ ਟਰਾਇਲ ਦੇਖਿਆ ਸੀ ਜੀ, ਥੋੜ੍ਹਾ ਜਿਹਾ ਟਰਾਇਲ ਦੇਖਿਆ ਸੀ ਵੀ ਇਹ ਦਵਾਈ ਮਾਰੂਗੀ। ਅਸੀਂ 505 ਵੀ ਪਾਈ ਅਤੇ ਸਾਲਟ ਵਾਲੀ ਦਵਾਈ ਵੀ ਪਾਈ, ਇਹ ਦੋਆਂ ਨਹੀਂ ਕੰਮ ਕਰਿਆ ਜੀ। 505 ਨੇ ਵੀ ਕੰਮ ਕਰਿਆ ਅਤੇ ਇਹਨੇ ਵੀ ਕਰਿਆ। ਇਹ ਥੋੜ੍ਹਾ ਜਿਹਾ ਵੱਧ ਕੰਮ ਕਰਦੀ ਹੈ। 505 ਜੇ ਆਪਾਂ ਰਮਾਂਦੇ ਹੋਏ ਆਪਾਂ ਜੀ ਭਰ ਕੇ ਕਿਆਰਾ ਫੇਰ ਪਾਈ ਜਾਵੇ, ਚਾਹੇ ਉਹਨੂੰ ਰੇਹ 'ਤੇ ਲਾ ਕੇ ਪਾ ਦਿਓ, ਚਾਹੇ ਉਹਨੂੰ ਮਿੱਟੀ 'ਚ ਰਲਾ ਕੇ, ਜ਼ਿਆਦਾ ਤਾਂ ਮਿੱਟੀ 'ਚ ਠੀਕ ਰਹਿੰਦੀ ਹੈ ਜੀ, ਕਿਉਂਕਿ ਮਿੱਟੀ ਬਰੀਕ ਹੁੰਦੀ ਹੈ, ਸਾਰੀ ਥਾਵਾਂ 'ਤੇ ਵਗ ਜਾਂਦੀ ਹੈ, ਕਵਰ ਕਰ ਲੈਂਦੀ ਹੈ ਥਾਵਾਂ ਨੂੰ। ਕਿਸਾਨ ਵੀਰੋ ਇਹ ਆਪਣੇ ਕਿਸਾਨਾਂ ਨੂੰ ਦਿਨੋਂ ਦਿਨ ਇਹ ਸਮੱਸਿਆ ਜਿਹੜੀ ਕਈ ਕਿਸਾਨ ਤਾਂ ਇਹ ਕਣਕ ਨੂੰ ਵਾਹ ਕੇ ਬੀਜਣ ਲੱਗ ਰਹੇ ਨੇ ਜੀ। ਕੀ ਕਰਨ ਜਦੋਂ ਜਮੀ ਵਾਹਣ ਖਾਲੀ ਹੋ ਗਿਆ। ਹਾਂ ਕਿਸਾਨ ਵੀਰੋ, ਜੇ ਐਂ ਕੋਈ ਦੇਗੀ ਹੈ ਇਸ ਤਰ੍ਹਾਂ ਮਤਲਬ ਕਿ ਉਹਨੂੰ ਥੋੜ੍ਹਾ ਮੋਟਾ ਛਿੱਟਾ ਦੇ ਕੇ ਜੀ ਜਾਂ ਤਾਂ ਗੁੱਡ ਦੋ ਕਿਤੇ ਘੱਟ ਥਾਵਾਂ 'ਤੇ, ਆਪਣੇ ਕਿੱਲੇ 'ਚ ਪੰਜ ਚਾਰ ਥਾਵਾਂ 'ਤੇ ਹੈ, ਜਾਂ ਫਿਰ ਕਿਸਾਨ ਵੀਰੋ ਫਲੀ ਨਾਲ ਵੀ ਆਪਾਂ ਟਪਾ ਸਕਦੇ ਹਾਂ ਜੀ, ਕਿਉਂਕਿ ਮਿਹਨਤ ਦਾ ਫਲ ਤਾਂ ਆਪਾਂ ਨੂੰ ਮਿਲੂਗਾ ਜੀ। ਜਿੰਨੀ ਬੂਟਿਆਂ ਦੀ ਗਿਣਤੀ ਹੋਊਗੀ ਕੇਰ ਵੀ ਵਧੂਗਾ ਜੀ। ਜੇ ਹੁਣ ਆਪਣਾ ਜ਼ਮੀਨ ਖਾਲੀ ਹੋ ਗਈ ਉਸ ਨਾਲ ਕੇਰ 'ਤੇ ਤਾਂ ਫਰਕ ਪਊਗਾ ਜੀ, ਕਿਉਂਕਿ ਬੂਟਿਆਂ ਨੇ ਦੇਣਾ ਮਤਲਬ ਕੇਰ ਤਾਂ। ਜਿੰਨੀਆਂ ਆਪਣੀਆਂ ਦੇਖੋ, ਆਹ ਦੇਖੋ, ਇਹ ਮਰਲਾ ਥਾਂ ਦਾ ਖਾਲੀ ਹੋ ਰਿਹਾ, ਡੇਢ ਮਰਲਾ, ਇਹ ਮਰਲਾ ਡੇਢ ਮਰਲਾ ਖਾਲੀ ਹੋ ਗਿਆ ਜੀ। ਇਹ ਤਾਂ ਫਿਰ ਮਰਲਿਆਂ ਦੇ ਹਿਸਾਬ ਨਾਲ ਇਹ ਕੇਰ ਘਟਦਾ, ਮਰਲਿਆਂ ਦੇ ਹਿਸਾਬ ਨਾਲ ਇਹ ਵਧੂਗਾ ਜੀ, ਜੇ ਬੂਟਿਆਂ ਦੀ ਗਿਣਤੀ ਹੋਊਗੀ ਪੂਰੀ। ਹਾਂ, ਬੀਜ ਘੱਟ ਚੱਲ ਸਕਦਾ ਪਰ ਜਗ੍ਹਾ ਖਾਲੀ ਨਾ ਹੋਵੇ। ਬੀਜ 35 ਕਿਲੋ ਦਾ ਪਾ ਕੇ ਆਪਾਂ ਝਾੜ ਪੂਰਾ ਲੈ ਸਕਦੇ ਹਾਂ, ਅਤੇ ਜੇਕਰ ਥਾਂ ਖਾਲੀ ਹੋ ਗਈ ਉਹਦੇ ਨਾਲ ਤਾਂ ਕੇਰ ਘਟੂਗਾ ਜੀ। ਕਿਸਾਨ ਵੀਰੋ ਆਪਦੇ ਆਪਦੇ ਖੇਤਾਂ 'ਚ ਜਾ ਕੇ ਕਈ ਕਿਸਾਨ ਵੀਰ ਨਹੀਂ ਵੀ ਗੌਰ ਕਰਦੇ, ਜਿਨ੍ਹਾਂ ਨੇ ਕਰਚਿਆਂ ਦੇ ਵਿੱਚ ਸੁਪਰ ਸੀਡਰ ਨਾਲ ਬੀਜੀ ਹੈ ਉਹ ਜ਼ਰੂਰ ਆਪਦਾ ਖੇਤ ਦੇ ਵਿੱਚ ਗੇੜਾ ਮਾਰਨ ਜੀ, ਕਿਉਂਕਿ ਹੁਣ ਟਾਈਮ ਹੈਗਾ ਕੰਟਰੋਲ ਕਰਨ ਦਾ। ਜਦੋਂ ਇਹ ਪੈ ਜਾਂਦਾ ਫਿਰ ਇਹ ਫਨਾਹ ਬਣਾਉਂਦਾ ਵਗਿਆ ਜਾਂਦਾ, ਅੱਗੇ ਦੀ ਅੱਗੇ ਵੱਧਦਾ ਵਗਿਆ ਜਾਂਦਾ। ਸਪਰੇਅ ਤੁਸੀਂ ਕਰਤੀ, ਚਾਹੇ 505 ਦੀ ਕਰ ਦਿਓ, ਚਾਹੇ 1.9 ਇਹ ਕਰ ਦਿਓ, ਇਹ ਰੋਕ ਲਾਉਂਦਾ ਜੀ।
ਹਾਂਜੀ ਦੋਸਤੋ, ਅਸੀਂ ਨੇ ਪਹਿਲਾਂ ਇਹਦਾ ਇੱਕ ਹੋਰ ਤਜਰਬਾ ਕਰਕੇ ਦੇਖਿਆ ਸੀ ਵੀ ਸਾਨੂੰ ਐਂ ਸੀ ਇਹਦੀ ਆਸ ਵੀ ਪਾਣੀ ਦੇ ਵਿੱਚ ਡੁੱਬ ਕੇ ਇਹ ਮਰ ਜੂਗਾ। ਪਾਣੀ ਦੇ ਵਿੱਚ ਇਹ ਡੁੱਬ ਕੇ ਮਰਿਆ ਨਹੀਂ ਜੀ, ਇਹ ਦੁਬਾਰੇ ਸਟਾਰਟ ਹੋ ਗਿਆ ਜੀ। ਸਾਨੂੰ ਐਂ ਸੀ ਵੀ ਚਲੋ ਪਾਣੀ ਦੇ ਨਾਲ ਹੈ ਜਿਹੜਾ ਇਹਦਾ ਸਾਹ ਬੰਦ ਹੋ ਜੂਗਾ, ਇਹ ਮਰ ਜੂਗਾ, ਵੀ ਫੇਰ ਵੀ ਕਿਤੇ ਤਾਂ ਮੋਰੀ ਹੈਗੀ ਉਹ ਹੈ, ਮੋਰੀ ਕਰਕੇ ਉਹ ਵਿੱਚ ਵੜਿਆ ਹੋਇਆ ਨਾ ਬੂਟੇ 'ਚ, ਵੀ ਚਲੋ ਇਹ ਪਾਣੀ ਨਾਲ ਮਰ ਜੂਗਾ। ਬਹੁਤ ਕਿਸਾਨਾਂ ਨੇ ਤਜਰਬਾ ਕਰਕੇ ਦੇਖਿਆ ਇਹ, ਪਰ ਨਹੀਂ ਸਫਲ ਨਹੀਂ ਹੋਈ ਜੀ। ਇਹ ਤਾਂ ਸਿਰਫ ਜ਼ਹਿਰ ਨਾਲ ਹੀ ਮਰੂਗਾ ਜੀ। ਜਾਂ ਬਿਜਾਈ ਦੇ ਟਾਈਮ ਆਪਾਂ ਨੂੰ, ਕਿਉਂ ਸਾਡੇ ਨਾਲ ਪਹਿਲਾਂ ਕਦੇ ਬਣੀ ਨਹੀਂ ਇਹ ਗੱਲ, ਨਹੀਂ ਬਿਜਾਈ ਦੇ ਟਾਈਮ ਵੀ ਕਲੋਰੋਪੈਰੀਫਾਸ ਨਾਲ ਦਾਣੇਦਾਰ ਪਾ ਦਾਂਦੇ, ਉਹਦੇ ਨਾਲ ਵੀ ਕੰਟਰੋਲ ਹੋ ਜਾਂਦਾ ਜੀ। ਅੱਛਾ, ਬਾਕੀ ਜੀ ਹੁਣ ਅਸੀਂ ਨੇ ਇਹ ਤਜਰਬਾ ਕਰਿਆ ਸੀ ਜਿਹੜਾ ਪਾਣੀ ਵਾਲਾ, ਉਹ ਸਾਡਾ ਮਤਲਬ ਕਾਮਯਾਬ ਨਹੀਂ ਹੋਇਆ ਜੀ, ਉਹਦੇ ਨਾਲ ਮਰਿਆ ਨਹੀਂ। ਇਹ ਕਿੱਲੇ ਦੇ ਵਿੱਚੋਂ ਅੱਧੀ ਕਨਾਲ ਥਾਂ, ਲਗਭਗ ਅੱਧੀ ਕਨਾਲ ਥਾਂ ਖਾਲੀ ਹੋ ਗਈ ਜੀ ਇਹ ਕੀੜੇ ਦੇ ਮਾਰ ਕਾਰਨ। ਅੱਛਾ, ਪਿਆ ਉੱਥੇ ਜ਼ਿਆਦੇ ਹੈ ਜੀ ਜਿੱਥੇ ਆਪਾਂ ਨੇ ਪਰਾਲ ਜ਼ਿਆਦੇ ਹੈ ਜਾਂ ਪਰਾਲ ਨੂੰ ਆਪਣੇ ਨੂੰ ਅੱਗ ਨਹੀਂ ਲੱਗੀ। ਅਸੀਂ ਆਏ ਸਾਲ ਬੀਜਦੇ ਹੁੰਦੇ ਇਹਨੂੰ, ਪਰਾਲ ਨੂੰ ਅਸੀਂ ਖੰਡਿਆਉਂਦੇ ਹੁੰਦੇ ਜੀ ਡੰਡਿਆਂ ਨਾਲ। ਹੁਣ ਤਾਂ ਚਲੋ ਹੋਰ ਵੀ ਸੌਖੇ ਤਰੀਕੇ ਆ ਗਏ, ਟਰੈਕਟਰ ਦੇ ਮਗਰੋਂ ਲਾ ਕੇ ਇੱਕ ਪੈਪ ਅਤੇ ਸੰਗਲੀਆਂ ਕ੍ਰੋਸ ਪਾ ਕੇ ਉਹਦੇ ਨਾਲ ਵੀ ਖੰਡਿਆਉਂਦੇ ਨੇ, ਉਹ ਬਹੁਤ ਵਧੀਆ ਤਰੀਕਾ ਹੈ, ਛੇਤੀ ਕੰਮ ਨਿਬੜ ਜਾਂਦਾ। ਅਤੇ ਘੱਟ ਖੇਤੀ ਵਾਲੇ ਕਿਸਾਨ ਵੀਰ ਮੇਰੇ ਡੰਡਿਆਂ ਨਾਲ ਜਾਂ ਤੰਗਲੀਆਂ ਨਾਲ, ਤੰਗਲੀ ਨਾਲ ਥੋੜ੍ਹਾ ਜਿਹਾ ਪਰੇਸ਼ਾਨੀ ਹੁੰਦੀ ਹੈ ਕਿ ਉਹ ਸੁੱਤਾਂ ਜ਼ਿਆਦਾ ਹੁੰਦੀਆਂ ਨੇ, ਫਸ ਜਾਂਦੇ ਆ। ਡੰਡੇ ਨਾਲ ਵਧੀਆ ਜਿਹਾ ਤਿੱਖਾ ਜਿਹਾ ਡੰਡਾ ਲੈ ਲਓ, ਖੜ੍ਹੇ ਖੜ੍ਹੇ ਲਾਈਨ ਦੇ ਵਿੱਚ ਪੈ ਜਾਓ, ਇੱਧਰ ਵਗਾਤੀ ਇੱਧਰ ਵਗਾਤੀ ਖਾਲੀ ਥਾਂ 'ਚ। ਫਿਰ ਉਦੋਂ ਬਾਅਦ ਆਪਾਂ ਇਹਨੂੰ ਜੇ ਅੱਗ ਲੱਗ ਜੇ ਚੰਗੀ ਗੱਲ ਹੈ, ਜੇ ਨਹੀਂ ਵੀ ਅੱਗ ਲਾਣੀ, ਚਲੋ ਗੌਰਮੈਂਟ ਰੋਕਦੀ ਹੈ ਅੱਗ ਨੂੰ, ਜੇ ਨਹੀਂ ਵੀ ਅੱਗ ਲਾਣੀ ਤਾਂ ਚਲੋ ਫਿਰ ਮਤਲਬ ਕਿ ਇੱਕ ਥਾਂ 'ਤੇ ਨਹੀਂ ਇਹ ਗੱਫਾ ਇਕੱਠਾ ਹੁੰਦਾ, ਜਿੱਥੇ ਜ਼ਿਆਦਾ ਕਰਚਾ ਉੱਥੇ ਉਹ ਦੇਖੋ ਜੀ ਕੀੜਾ ਹੈ। ਆਹ ਦੇਖ ਲਓ, ਉਰੇ ਕਰਚਾ ਘੱਟ ਹੈ, ਉਰੇ ਇਕੱਲੇ ਕਰਚੇ ਕਰਚੇ 'ਤੇ ਉਤਲਾ ਫੂਸ ਨਹੀਂ ਜੀ, ਜਿੱਥੇ ਉਤਲਾ ਫੂਸ ਹੈ ਜੀ ਉੱਥੇ ਉਹ ਜ਼ਿਆਦਾ ਹੈ ਇਹ ਕੀੜਾ। ਦੇਖੋ ਆਹ ਦੇਖੋ, ਆਹ ਦੇਖੋ ਉਰੇ ਫੂਸ ਉੱਤੇ ਵਾਲਾ ਜ਼ਿਆਦਾ ਹੈ, ਉਰੇ ਖਾਲੀ ਹੋ ਗਿਆ ਥਾਂ। ਕੁਛ ਇਹ ਸੁਪਰ ਸੀਡਰ ਨਾਲ ਮੈਂ ਹਵਾ ਵੀ ਪੈ ਗਈ ਜੀ ਕਈ ਥਾਵਾਂ 'ਤੇ, ਇਸ ਤਰ੍ਹਾਂ ਵੀ ਨਹੀਂ ਜੰਮਦੀ ਹੈਗੀ ਕਣਕ, ਪਰ ਇਹ ਤਾਂ ਕੀੜਾ ਪਿਆ ਹੋਇਆ ਜੀ। ਕਈ ਥਾਵਾਂ 'ਤੇ ਸੁਪਰ ਸੀਡਰ ਪਰਾਲੀ ਦੇ ਉੱਤੇ ਉਹ ਦਾਣੇ ਗੇਰ ਦਿੰਦਾ, ਤਵੀਆਂ ਹੁੰਦੀਆਂ ਨੇ, ਅਤੇ ਉੱਥੇ ਵੀ ਕਣਕ ਥੋੜ੍ਹਾ ਜਿਹਾ ਜਮਾਓ ਘਟਿਆ ਜੀ ਐਤਕੀ ਕਣਕ ਦਾ। ਸੁਪਰ ਸੀਡਰ ਜਿੱਥੇ ਪਰਾਲੀ ਜ਼ਿਆਦਾ ਹੁੰਦੀ ਆ, ਉਹ ਉੱਤੇ ਪਰਾਲੀ ਦੇ ਦਾਣੇ ਰਹਿ ਜਾਂਦੇ ਨੇ, ਜਿਹੜੀ ਆਪਣੀ ਗਿੱਲ ਹੁੰਦੀ ਹੈ, ਗਿੱਲ ਕਰਚੇ ਖਿੱਚ ਜਾਂਦੇ ਨੇ। ਕਰਚੇ ਖਿੱਚਣ ਦੇ ਕਾਰਨ ਉੱਥੇ ਵੀ ਕਣਕ ਨਹੀਂ ਜੰਮਦੀ, ਪਰ ਜਿੱਥੇ ਕਰਚੇ ਖੰਡਿਆਏ ਹੋਏ ਨੇ ਉਹ ਉੱਥੇ ਕਣਕ ਵਧੀਆ ਜੰਮਦੀ ਹੈ ਜੀ। ਜਿੱਥੇ ਆਪਣੀ ਕੰਬਾਈਨ ਦੀ ਲਾਈਨ ਹੈ ਉੱਥੇ ਸੁੰਡ ਵੀ ਜ਼ਿਆਦਾ ਹੈ ਜੀ, ਉੱਥੇ ਆਪਣੀ ਜਮਾਓ ਵੀ ਘੱਟ ਹੈ।
ਬਾਕੀ ਆਪੋ ਆਪਣੀ ਸੋਚ ਹੈ ਜੀ, ਕਿਸਾਨ ਵੀਰਾਂ ਨੂੰ ਪਤੀ ਹੈ, ਪਰ ਜਿੱਥੇ ਕਿ ਸਾਡਾ ਦਿਮਾਗ ਕਹਿ ਰਿਹਾ ਵੀ ਇਹ ਕਾਰਨ ਇਹੀ ਹੈ ਵੀ ਪਰਾਲੀ ਦੀ ਉਹ ਜ਼ਿਆਦਾ ਕਾਰਨ ਹੈ ਜੀ। ਜਿੱਥੇ ਪਰਾਲੀ ਆ ਉੱਥੇ ਹੀ ਸੁੰਡ ਹੈ ਜੀ। ਕਿਸਾਨ ਵੀਰੋ, ਇਹ ਸਪਰੇਅ ਲਾਜ਼ਮੀ ਕਰ ਦਿਓ ਜਿਹਦੇ ਵੀ ਸੁੰਡ ਹੈ। ਇਹ ਲਗਾਤਾਰ ਫਿਰ 2-4 ਦਿਨਾਂ 'ਚ ਜ਼ਿਆਦਾ ਪੈ ਜਾਂਦਾ ਜੀ ਢੋੜੀਆਂ 'ਚ, ਫਸਲ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਬਸ ਸੂਰਜ ਛਿਪ ਗਿਆ ਜੀ, ਸ਼ਾਮ ਹੋ ਗਈ। ਹੁਣ ਬਾਕੀ ਜਾ ਕੇ ਹੋਰ ਵੀ ਕੰਮ ਕਰਾਂਗੇ ਜੀ, ਧਾਰਾਂ ਧੂਰਾਂ ਵੀ ਕੱਢਾਂਗੇ। ਅਸੀਂ ਤਾਂ ਆਪਦਾ ਹੱਥੀਂ ਕੰਮ ਜ਼ਿਆਦਾ ਕਰਦੇ ਹਾਂ ਜੀ। ਹਾਂਜੀ ਕਿਸਾਨ ਵੀਰੋ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ ਤਾਂ ਸਬਸਕ੍ਰਾਈਬ ਕਰਿਓ ਜੀ, ਕਿਰਪਾ ਕਰਕੇ ਸਬਸਕ੍ਰਾਈਬ ਕਰਿਓ ਜੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਧੰਨਵਾਦ ਜੀ।